pathankot police ਵੱਲੋਂ ਇੱਕ ਅਜਿਹੇ ਮਾਮਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ, ਜਿਸ ਵਿੱਚ ਚੋਰਾਂ ਵੱਲੋਂ ਦੁਕਾਨਦਾਰ ਦੇ ਨਾਲ ਨਵੇਂ ਤਰੀਕੇ ਨਾਲ ਠੱਗੀ ਕੀਤੀ ਜਾ ਰਹੀ ਸੀ, ਜਿਸ ਵਿੱਚ ਚੋਰ ਆਪਣੀਆਂ ਰੋਜ਼ਾਨਾ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਅਤੇ ਨਸ਼ੇ ਦੀ ਪੂਰਤੀ ਦੇ ਲਈ ਵੱਖ-ਵੱਖ ਥਾਵਾਂ ਤੋਂ ਦੋ ਪਹੀਆ ਵਾਹਨਾਂ ਨੂੰ ਚੋਰੀ ਕਰਦੇ ਸਨ ਅਤੇ ਦੁਕਾਨਦਾਰ ਕੋਲੋਂ ਸਾਮਾਨ ਖਰੀਦ ਪੈਸੇ ਨਾ ਹੋਣ ਤੇ ਦੋ ਪਹੀਆ ਵਾਹਨ ਦਾ ਹਵਾਲਾ ਦਿੰਦੇ ਹੋਏ ਸਾਮਾਨ ਲੈ ਕੇ ਚਲੇ ਜਾਂਦੇ ਸਨ ਅਤੇ ਵਾਹਨ ਦੁਕਾਨਦਾਰ ਨੂੰ ਦੇ ਜਾਂਦੇ ਸਨ। ਇਸ ਦੇ ਚੱਲਦੇ police ਨੇ ਨਾਕੇ ਦੌਰਾਨ ਇੱਕ ਸ਼ਖਸ ਨੂੰ ਰੋਕਿਆ ਅਤੇ ਪੁੱਛਗਿੱਛ ਕੀਤੀ ਤਾਂ ਉਸ ਕੋਲ ਜੋ ਦੋ ਪਹੀਆ ਵਾਹਨ ਸੀ, ਉਹ ਚੋਰੀ ਦਾ ਨਿਕਲਿਆ। police ਨੇ ਜਦ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਆਰੋਪੀ ਨੇ ਸਾਰੀਆਂ ਚੋਰੀਆਂ ਨੂੰ ਕਬੂਲਿਆ ਤੇ police ਨੇ ਆਰੋਪੀ ਦੀ ਨਿਸ਼ਾਨਦੇਹੀ ਤੇ ਪੰਜ ਦੋ ਪਹੀਆ ਵਾਹਨ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਆਰੋਪੀ ਦਾ ਇੱਕ ਸਾਥੀ ਹੋਰ ਵੀ ਹੈ, ਜੋ ਕਿ ਫਿਲਹਾਲ ਫਰਾਰ ਦੱਸਿਆ ਜਾ ਰਿਹਾ ਹੈ। ਨਾਕੇ ਦੌਰਾਨ ਫੜੇ ਇਸ ਆਰੋਪੀ ਦੇ ਚੱਲਦੇ ਜਦ ਇਸ ਸੰਬੰਧੀ ਥਾਣਾ ਡਿਵੀਜ਼ਨ ਨੰਬਰ 2 ਦੇ ਥਾਣਾ ਮੁਖੀ ਅਵਤਾਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨਾਕੇ ਦੌਰਾਨ ਇੱਕ ਸ਼ਖਸ ਨੂੰ ਰੋਕਿਆ ਗਿਆ ਸੀ ਅਤੇ ਸ਼ੱਕ ਹੋਣ ਤੇ ਜਦ ਇਸ ਕੋਲੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਮੰਨਿਆ ਕਿ ਉਹ ਅਤੇ ਉਸਦਾ ਸਾਥੀ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਉਹਨਾਂ ਕਿਹਾ ਕਿ ਆਰੋਪੀ ਦੀ ਨਿਸ਼ਾਨਦੇਹੀ ਤੇ ਪੰਜ ਵਾਹਨ ਬਰਾਮਦ ਕੀਤੇ ਗਏ ਹਨ। ਫਿਲਹਾਲ police ਵੱਲੋਂ ਮਾਮਲਾ ਦਰਜ ਕਰਕੇ ਆਰੋਪੀ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ।
ਇਹ ਜਿਹੜਾ ਦੋਸ਼ੀ ਫੜਿਆ, ਇਹਦਾ ਨਾਮ ਲਖਵੀਰ ਸਿੰਘ son of Gurnam Singh, Mithapur Jalandhar ਦਾ ਰਹਿਣ ਵਾਲਾ। ਇਹ 3-4 ਮਹੀਨੇ ਪਹਿਲੇ ਇੱਕ ਸ਼ਰਾਬ ਦੇ ਕੇਸ ਦੇ ਵਿੱਚ ਰੇਲਵੇ ਵਾਲਿਆਂ ਨੇ ਜੇਲ੍ਹ ਭੇਜਿਆ ਸੀਗਾ। ਜੇਲ੍ਹ ਦੇ ਵਿੱਚ ਇੱਕ ਹੋਰ ਨੀਰਜ ਸੈਣੀ, ਆਰਓ ਮਾਡਲ ਟਾਊਨ ਦਾ ਮੁੰਡਾ, ਇਹਦੇ ਨਾਲ ਜੇਲ੍ਹ 'ਚ ਸੀਗਾ। ਇਹਨਾਂ ਦੀ ਦੋਨਾਂ ਦੀ ਉੱਥੇ ਰਹਿਣ ਕਰਕੇ ਜੇਲ੍ਹ 'ਚ ਪਛਾਣ ਹੋ ਗਈ ਆਪਸ ਵਿੱਚ ਤੇ ਦੋਨਾਂ ਦੀ ਇਕੱਠਿਆਂ ਜ਼ਮਾਨਤ ਹੋ ਗਈ। ਇਹ ਦੋਨੇ ਰੇਲਵੇ ਸਟੇਸ਼ਨ ਜਿਹੜੀਆਂ ਗੱਡੀਆਂ ਰਾਤ ਨੂੰ ਆ ਕੇ ਲੱਗਦੀਆਂ, ਅੱਗੇ ਨਹੀਂ ਜਾਂਦੀਆਂ, ਉਹਨਾਂ 'ਚ ਇਹ ਸੌਣ ਲੱਗ ਪਏ ਤੇ ਛੋਟੀਆਂ ਮੋਟੀਆਂ ਚੋਰੀਆਂ ਰੇਲਵੇ ਸਟੇਸ਼ਨ ਤੋਂ ਕਰਨ ਲੱਗ ਪਏ। ਉਸ ਤੋਂ ਇਲਾਵਾ ਇਹਨਾਂ ਨੇ ਕੁਝ ਸਕੂਟਰੀਆਂ ਚੋਰੀ ਕੀਤੀਆਂ ਸੀਗੀਆਂ, ਜੋ ਅਸੀਂ ਪੰਜ ਬਰਾਮਦ ਕੀਤੀਆਂ ਇਹਨਾਂ ਕੋਲੋਂ, ਜਿਹਦੇ ਸੰਬੰਧ 'ਚ ਪਹਿਲੇ ਹੀ ਇੱਕ ਮੁਕੱਦਮਾ ਨੰਬਰ 30 ਇਹ ਕੱਲ੍ਹ ਹੀ ਦਰਜ ਕੀਤਾ ਸੀ। ਇੱਕ ਜੈਮਰਸਨ ਸੀ, ਇਹ ਮੁਲਾਜ਼ਮ ਆ ਰੇਲਵੇ ਦਾ, ਉਹਦੀ ਸਕੂਟਰੀ ਇਹਨਾਂ ਚੋਰੀ ਕੀਤੀ, ਜਿਹਦੇ ਸੰਬੰਧ 'ਚ ਨਾਕਾ ਲਗਾਇਆ ਹੋਇਆ ਸੀਗਾ ਏਸੀ ਸੁਰਿੰਦਰ ਕੁਮਾਰ ਨੇ ਤੇ ਨਾਕੇ ਦੌਰਾਨ ਇਹ ਟਰੱਕ ਯੂਨੀਅਨ ਦੇ ਵਿੱਚੋਂ ਇੱਕ ਬੰਦਾ ਜਿਹੜਾ ਹੈ ਲਖਵੀਰ ਸਿੰਘ ਫੜਿਆ ਗਿਆ। ਅੱਗੋਂ ਉਹਦੀ ਇੰਟਰੋਗੇਸ਼ਨ ਤੋਂ ਬਾਅਦ ਇਹਨਾਂ ਦੋ ਸਕੂਟਰੀਆਂ ਹੋਰ ਬਰਾਮਦ ਕਰਾਈਆਂ।